ਕੂਲਰਾਂ ਤੇ ਦੱਸ ਦਿਓ ਵੀ ਇੱਕ ਬੈਸਟ ਜਿਹਾ, ਮਤਲਬ ਆਪਣੇ ਵੇਖਣ ਵਾਲੇ ਆ ਬੰਦੇ ਨੂੰ ਨਾ ਤੇਰੀ ਵੀਡੀਓ ਚੋਂ ਹੀ ਠੰਡੀ ਹਵਾ ਆ ਜੇ।
ਆਹ ਦੇਖੋ, ਜਿਵੇਂ ਇਸ ਤਰ੍ਹਾਂ ਦਾ ਆਪਣੇ ਕੋਲ ਕੂਲਰ ਹੈ ਜੀ।
ਹਾਂ
ਇਹ ਆਪਾਂ 10,000 ਰੁਪਏ ਦਾ ਕੂਲਰ ਹੈ ਜੀ।
ਜੀ,
5000 ਰੁਪਏ ਦਾ ਜੋ ਪੁਰਾਣਾ ਕੱਢ ਦਾਂਗੇ, 5000 ਰੁਪਏ 'ਚ ਨਵਾਂ ਕੂਲਰ ਦੇ ਦਾਂਗੇ ਜੀ।
ਹਾਂਜੀ।
ਵੀ ਪਿਆ ਹੈਗਾ, ਵੋਲਟਸ ਦਾ ਵੀ ਪਿਆ ਹੈਗਾ, ਲੋਇਡ ਦੀ ਵੀ ਪਿਆ, ਕੈਰੀਅਰ ਦਾ ਵੀ ਪਿਆ, ਜਿਹੜਾ ਮਰਜ਼ੀ ਲੈ ਲਓ AC ਜੀ। 7000 ਰੁਪਏ ਤੁਹਾਡਾ ਪੁਰਾਣਾ AC ਕੱਢ ਦਾਂਗੇ, ਚਾਹੇ ਵਿੰਡੋ AC ਹੈ, ਚਾਹੇ ਤੁਹਾਡਾ ਸਪਲਿਟ ਹੈਗਾ, ਜਿਹੜਾ ਮਰਜ਼ੀ ਹੈ, 7000 ਦਾ ਕੱਢ ਦਾਂਗੇ।
7000 ਰੁਪਏ ਦਾ ਕੱਟ ਦਿਆਂਗੇ ਤੇ ਨਵੇਂ AC ਚੋਂ ਉਹਨਾਂ ਲੈਸ ਹੋ ਜਾਊਗਾ 7000 ਰੁਪਏ।
ਉਹਨਾਂ ਲੈਸ ਹੋ ਜੀ 7000 ਰੁਪਏ।
ਭਾਰਤ ਦੇ ਸਭ ਤੋਂ ਵੱਡੇ ਸ਼ੋਰੂਮਾਂ ਦੇ ਵਿੱਚੋਂ ਇੱਕ। ਦੱਸ, 46,000 ਦਾ ਪੈਕੇਜ ਆ, 46,000 ਰੁਪਏ ਦੇ ਵਿੱਚ ਹੀ ਸੋਫੇ ਆ,
ਹਾਂਜੀ, 46,000 ਦਾ ਪੈਕੇਜ ਹੈ। ਸੋਫੇ ਹੈ, ਨਾਲ ਹੀ ਟੇਬਲ ਹੈ,
ਇਹਦੇ ਵਿੱਚੇ ਹੀ ਟੇਬਲ ਆ, ਵਿੱਚੇ ਹੀ ਬੈੱਡ ਆ, ਵਿੱਚੇ ਹੀ ਗੱਦੇ ਆ, ਤੇ ਹੋਰ ਕੀ ਆ
ਵਿੱਚ ਹੀ ਟੇਬਲ ਹੈ, ਵਿੱਚ ਹੀ ਬੈੱਡ ਹੈ, ਵਿੱਚ ਹੀ ਗੱਦੇ ਹੈ, ਇਹ ਅਲਮਾਰੀ ਵਿੱਚ ਹੈ ਜੀ।
ਯਾਰ?
46,000 ਰੁਪਏ ਦਾ ਰੇਟ ਹੈ ਜੀ ਇਹਦਾ। ਪੂਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਫ੍ਰੀ ਹੈਗੀ। ਹਰੇਕ ਕਸਟਮਰ ਨੂੰ ਪ੍ਰੈਸ ਟੇਬਲ ਫ੍ਰੀ ਗਿਫਟ ਦਿੱਤਾ ਜਾਂਦਾ ਜੀ।
ਅੱਛਾ, ਨਾਲ ਆ ਵੀ ਦੇਣਾ ਹੈ।
ਹਾਂ, ਨਾਲ ਹੀ।
ਮਹਾਰਾਜਾ ਵਾਲਿਆਂ ਦੇ ਆਏ ਆ ਸੱਜਣੋ, ਰਾਏਕੋਟ ਦੇ ਵਿੱਚ ਆ। ਮੇਰੇ ਨਾਲ ਬਾਈ ਬੱਲੀ ਆ। ਆਉਣ ਵਾਲੇ ਦਿਨ ਆ ਗਏ ਆ ਗਰਮੀ ਦੇ। ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਆ ਕੂਲਰਾਂ ਤੋਂ। ਵੈਸੇ ਤਾਂ ਜੇ ਸਮਾਨ ਦੀ ਡਿਟੇਲ ਆਪਾਂ ਮੰਗਣ ਲੱਗੀਏ ਤਾਂ ਫਿਰ ਤਾਂ ਮੇਰੇ ਹਿਸਾਬ ਨਾਲ 3-4 ਦਿਨਾਂ ਦੀ ਵੀਡੀਓ ਬਣੂਗੀ, ਪਰ ਆਪਾਂ ਕੰਮ ਕੰਮ ਦੀਆਂ ਚੀਜ਼ਾਂ ਤੁਹਾਨੂੰ ਦਿਖਾ ਦਿੰਦੇ ਆ। ਬੱਲੀ ਬਾਈ, ਮੈਨੂੰ ਕੂਲਰਾਂ ਤੇ ਦੱਸ ਦਿਓ ਵੀ ਇੱਕ ਬੈਸਟ ਜਿਹਾ, ਮਤਲਬ ਆਪਣੇ ਵੇਖਣ ਵਾਲੇ ਆ ਬੰਦੇ ਨੂੰ ਨਾ ਤੇਰੀ ਵੀਡੀਓ ਚੋਂ ਹੀ ਠੰਡੀ ਹਵਾ ਆ ਜੇ।
ਆਹ ਦੇਖੋ, ਜਿਵੇਂ ਇਸ ਤਰ੍ਹਾਂ ਦਾ ਆਪਣੇ ਕੋਲ ਕੂਲਰ ਹੈ ਜੀ।
ਹਾਂ
ਇਹ ਆਪਾਂ 10,000 ਰੁਪਏ ਦਾ ਕੂਲਰ ਹੈ ਜੀ।
ਜੀ,
5000 ਰੁਪਏ ਦਾ ਜੋ ਪੁਰਾਣਾ ਕੱਢ ਦਾਂਗੇ, 5000 ਰੁਪਏ 'ਚ ਨਵਾਂ ਕੂਲਰ ਦੇ ਦਾਂਗੇ ਜੀ।
ਹਾਂਜੀ। ਮਤਲਬ ਜਿਹੜਾ ਵੀ ਪੁਰਾਣਾ ਗਲਿਆ ਪਲਿਆ ਕੁਛ ਵੀ ਸੜਿਆ ਸੁੜਿਆ ਕੁਛ ਵੀ ਆ, 5000 ਦਾ ਕੱਟਿਆ ਗਿਆ, ਇਹ 5 ਦਾ ਰਹਿ ਗਿਆ ਅਗਲੇ ਦਾ, 5000 ਰੁਪਏ ਦਾ ਰਹਿ ਗਿਆ।
ਜਿਹੋ ਜਿਹਾ ਮਰਜ਼ੀ ਹੋਵੇ ਜੀ, ਕੁਛ ਮਰਜ਼ੀ ਹੋਵੇ ਜੀ। 5 ਦਾ ਰਹਿ ਗਿਆ ਜੀ,
ਆਹ ਕੂਲਰ AC ਵਰਗਾ।
AC ਵਰਗਾ। ਤੇ ਉਦੋਂ ਬਾਅਦ ਆਉਂਦਾ ਆਪਣੇ ਕੋਲ ਥਾਰ ਕੂਲਰ ਜੀ, ਵੱਡਾ ਕੂਲਰ।
ਆਹ ਵੱਡਾ ਜਿਹੜਾ।
ਇਹ ਪਿਛਲੇ ਸਾਲ ਬਹੁਤ ਵੇਚਿਆ ਹੈਗਾ ਮਾਲ, ਇਹਦਾ ਪੂਰਾ ਹੀ ਨਹੀਂ ਹੋਇਆ ਪਿਛਲੇ ਸਾਲ, ਇੰਨਾ ਡਿਮਾਂਡ ਸੀ ਇਹ ਮਾਲ ਦੀ।
ਹੂੰ ਹੂੰ
ਇਹਦਾ ਬਾਜ਼ਾਰ 'ਚ ਹੈਗਾ 16-17 ਹਜ਼ਾਰ ਰੁਪਏ ਰੇਟ ਜੀ।
ਹੂੰ
ਆਪਣਾ ਰੇਟ ਹੈਗਾ 13,000 ਰੁਪਈਆ।
ਹੂੰ
5000 ਰੁਪਏ ਦਾ ਪੁਰਾਣਾ ਕੱਢ ਦਾਂਗੇ, 8000 ਰੁਪਏ ਨਾਲ ਲਵਾਂਗੇ।
8000 ਰੁਪਈਆ। ਤੇ ਇਹਦੇ ਉਹ ਲੱਗਿਆ ਵਾ ਮਗਰਲੇ ਪਾਸੇ AC ਵਾਂਗੂ ਹੀ ਜਗਾੜ।
ਹਾਂਜੀ ਹਾਂਜੀ, AC ਵਾਂਗੂ ਉਹ ਫੂਸ ਲੱਗਿਆ ਹੈ ਜੀ।
ਹਾਂ, ਤੇ ਨਾ ਇਹਦਾ ਕੋਈ ਖੜਕਾ
ਨਾ ਇਹਦਾ ਖੜਕਾ, ਨਾ ਕੋਈ ਆਵਾਜ਼ ਹੈ ਜੀ, ਨਾ ਇਹ ਗਲੇ ਨਾ ਖਰਾਬ ਹੋਵੇ, ਮਜ਼ਬੂਤੀ ਹੈ, ਜਿਵੇਂ ਮਰਜ਼ੀ ਮਾਰੀ ਜਾਓ ਜੀ।
ਤੇ ਮਜ਼ਬੂਤ, ਤੇ ਇਹ ਮਜ਼ਬੂਤ। ਹਾਂ
ਪਿਓਰ ਪਲਾਸਟਿਕ ਦੀ ਬਾਡੀ ਹੈ, ਵਧੀਆ ਪੂਰਾ ਕੂਲਰ ਹੈ ਜੀ,
ਵੀ ਵੇਲੇ ਕੁ ਵੇਲੇ ਜੇ ਬੰਦਾ ਲੜ ਵੀ ਪਿਆ ਤੇ ਡਾਂਗ ਸੋਟਾ ਵੀ ਘਰੇ ਚੱਲ ਪਿਆ, ਟੁੱਟਦਾ ਨਹੀਂ।
ਟੁੱਟਦਾ ਨਹੀਂ ਗਾ ਜੀ।
ਹਾਂ, ਤੇ ਇਹਨਾਂ ਚੋਂ ਵੀ ਕੋਈ ਹੈਗਾ
ਬਸ ਜਿਵੇਂ ਜਿਵੇਂ ਆਪਣਾ ਆਹ ਕੂਲਰ 12,000 ਦਾ ਜੀ, ਇਹ 13,000 ਦਾ ਹੈਗਾ।
ਜੀ?
ਜਿਹੜਾ ਮਰਜ਼ੀ ਕੂਲਰ ਲੈ ਲਓ, ਉਹ 'ਚ 5000 ਦਾ ਪੁਰਾਣਾ ਕੱਢ ਦਾਂਗੇ ਜੀ।
ਠੀਕ ਆ ਬਈ, ਕੋਈ ਵੀ ਕੂਲਰ ਇਹ ਚੋਂ, ਕੋਈ ਵੀ ਕੂਲਰ ਜਿਹੜਾ 15,000 ਤੋਂ 10 ਦਾ ਰਹਿ ਜੂ, ਜਿਹੜਾ ਮਤਲਬ 10,000 ਤੋਂ 5 ਦਾ ਰਹਿ ਜੂ, 5 ਦਾ ਰਹਿ ਜੂ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਕੂਲਰ ਲੈ ਲਓ ਜੀ। ਹਾਂਜੀ ਹਾਂਜੀ, ਜਿਹੜਾ 13 ਦਾ, ਜਿਹੜਾ 10 ਦਾ ਉਹ 5 ਦਾ ਰਹਿ ਜਾਊਗਾ। ਜਿਵੇਂ ਆਹ ਸੀਨਰੀ ਵਾਲਾ ਕੂਲਰ ਹੈ ਜੀ, ਪਿਛਲੇ ਵਾਰ ਆਪਾਂ 16,000 ਰੁਪਏ ਦਾ ਵੇਚਿਆ ਸੀ, ਇਹਦੇ ਉੱਪਰ ਬਰਫ਼ ਪੈਂਦੀ ਹੈ ਜੀ।
ਹਾਂਜੀ, ਅੱਛਾ ਜੀ।
ਐਤਕੀ ਦਾ ਰੇਟ 13,000 ਰੁਪਏ ਹੈ ਜੀ। ਇਹ ਚੋਂ 5 ਦਾ ਕੱਟ ਕੇ 8000 ਰੁਪਏ ਲਵਾਂਗੇ ਜੀ।
ਅੱਛਾ, ਇਹਦੇ ਚੋਂ 5 ਹੋਰ ਕੱਟਿਆ ਜਾਊਗਾ?
ਇਹ ਚੋਂ 5 ਹੋਰ ਕੱਟਿਆ ਜਾਊਗਾ ਜੀ।
ਤੇ ਇਹਦੇ ਉੱਪਰ ਪ੍ਰੀਤ ਬਰਫ਼ ਪੈਂਦੀ ਆ ਪੁੱਤ, ਵਿੱਚ ਪਾਣੀ ਪੈਂਦਾ।
ਹਾਂਜੀ ਹਾਂਜੀ
ਤੇ ਇਹ ਜਮਾ ਇਹ ਚੀਜ਼ ਬਹੁਤ ਕਾਇਮ ਆ। ਇੱਥੇ ਬਰਫ਼ ਆ, ਇੱਥੇ ਪਾਣੀ ਆ ਕੇ ਡਿੱਗਦਾ, ਇੱਥੋਂ ਫਿਰ ਠੰਡਾ ਹੋ ਕੇ।
ਹਾਂਜੀ, ਇੱਥੋਂ ਠੰਡਾ ਹੋ ਕੇ ਜਾਂਦਾ ਜੀ ਥੱਲੇ, ਥੱਲੋਂ ਪਾਣੀ ਉੱਪਰ ਆਉਂਦਾ ਹੈਗਾ।
ਤੇਰਾ ਮੋਟਰ ਆ ਇੱਥੇ ਪਾਣੀ ਛੱਡ ਦਿੰਦੀ ਹੈ ਤਾਂ।
ਹਾਂ, ਇੱਥੋਂ ਛੱਡਦੀ ਹੈ ਤੇ ਇੱਥੋਂ ਇਹ ਠੰਡਾ ਕਰਕੇ ਭੇਜਦਾ।
ਹਾਂਜੀ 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 ਹਾਂਜੀ
ਇਹਦਾ ਯਾਰ ਚੀਜ਼ ਕੰਮ ਦੀ ਆ। ਦੋ ਡੋਂਗੇ ਬਰਫ਼ ਦੇ ਸੁੱਟ ਦਿਓ।
ਹਾਂਜੀ ਹਾਂਜੀ, ਬਰਫ ਏਸੀ ਬਣ ਜਾਂਦਾ ਜਮਾ ਜੀ।
ਹਾਂ, ਜਮਾ ਏਸੀ ਬਣ ਜਾਂਦਾ।
ਹਾਂਜੀ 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 ਹਾਂਜੀ,
ਤੇ ਸਾਰੇ ਕੂਲਰਾਂ ਤੇ ਸੇਮ ਸੇਮ ਹੀ, ਮਤਲਬ ਸਾਰੇ ਆ ਕਿੰਨੇ ਦਾ ਕੂਲਰ ਦਿਓਗੇ ਆਹ?
ਸੇਮ ਸੇਮ ਸਕੀਮ ਆ ਸਾਰੇ ਕੂਲਰਾਂ ਦੇ ਜੀ। ਇਹ 15,000 ਰੁਪਏ ਦਾ ਕੂਲਰ ਹੈ, ਜਾਲੀ ਵਾਲਾ ਕੂਲਰ ਆ, ਮਾਸਟਰ ਕੂਲਰ ਆ ਵੱਡਾ, ਜਿਹੜੇ ਜਿਵੇਂ ਆਮ ਪੈਲਸਾਂ 'ਚ ਲੱਗਦੇ ਨੇ ਵੱਡੇ ਕੂਲਰ ਨੇਗੇ, ਉਸ ਤਰ੍ਹਾਂ ਕੂਲਰ ਹੈ ਇਹ।
ਹੂੰ ਹੂੰ ਹੂੰ
ਇਹ ਚੋਂ 5 ਦਾ ਕੱਟ ਕੇ 10,000 ਰੁਪਏ ਦਾ ਪਊਗਾ ਜੀ।
ਮਾਰੂਗਾ ਧੱਕੇ ਹਵਾ ਦੇ।
ਧੱਕੇ ਮਾਰੂ, ਧੱਕੇ ਜੀ ਧੱਕੇ।
ਤੇ ਜੇ ਕੋਈ ਇਹਨਾਂ ਨੂੰ ਉਦਾਂ ਕੋਈ ਡਿੱਕਾ ਫੜਿੱਕਾ ਪੈ ਗਿਆ, ਖਰਾਬ ਹੋ ਗਿਆ ਬਾਈ ਚਾਂਸ?
2 ਸਾਲ ਦੀ ਗਾਰੰਟੀ ਹੈ ਜੀ। ਪੀਸ ਬਦਲ ਕੇ, ਮੋਟਰ ਖਰਾਬ ਹੋ ਗਈ ਮੋਟਰ ਦੇ ਦਾਂਗੇ, ਪੰਪ ਖਰਾਬ ਹੋ ਗਿਆ ਪੰਪ ਦੇ ਦਾਂਗੇ, ਐ ਨਹੀਂ ਕਿ ਰਿਪੇਅਰ ਕਰਾ ਕੇ ਦੇਵਾਂਗੇ, ਨਵਾਂ ਦੇਵਾਂਗੇ।
ਠੀਕ ਆ। ਤੇ ਵਾਸ਼ਿੰਗ ਮਸ਼ੀਨਾਂ ਤੇ ਕੀ ਆ ਆਫਰ?
ਹਾਂਜੀ, ਵਾਸ਼ਿੰਗ ਮਸ਼ੀਨ ਦੇ ਵਿੱਚ ਆਪਾਂ 5000 ਰੁਪਏ ਦੀ ਪੁਰਾਣੀ ਵਾਸ਼ਿੰਗ ਮਸ਼ੀਨ ਕੱਟ ਦਾਂਗੇ ਜੀ। ਜਿਵੇਂ ਆਪਣੇ ਕੋਲ ਗੋਦਰੇਜ ਦੀ ਮਿਲ ਜੂ, ਸੈਮਸੰਗ ਦੀ ਮਿਲ ਜੂ, LG ਦੀ ਮਿਲ ਜੂ, ਵੰਸ਼ਕਾ ਦੀ ਮਿਲ ਜੂ, ਜਿਹੜੀ ਮਰਜ਼ੀ ਲੈ ਲਓ ਜੀ।
ਠੀਕ ਆ ਜੀ। ਜੀ ਜੀ।
5000 ਰੁਪਏ ਦੀ ਪੁਰਾਣੀ ਮਸ਼ੀਨ ਕੱਟ ਦਾਂਗੇ, ਜਿਹੜੀ ਮਰਜ਼ੀ ਲਿਆਓ ਜੀ।
5000 ਰੁਪਏ ਦੀ ਪੁਰਾਣੀ ਕੱਟ ਕੇ ਇੱਕ ਦੋ ਦੇ ਪ੍ਰਾਈਸ ਦੇ ਦਿਓ, ਮਾੜਾ ਜਿਹਾ ਦੱਸ ਦਿਓ।
ਜਿਵੇਂ ਆਪਣੇ ਕੋਲ ਲੋਡ ਦੀ 7 ਕਿਲੋ ਦੀ ਹੈ ਜੀ, ਇਹਦਾ ਰੇਟ ਆਪਣਾ 14,000 ਰੁਪਏ ਹੈ ਜੀ।
ਹਾਂਜੀ ਹਾਂਜੀ,
14,000 ਚੋਂ 5000 ਰੁਪਏ ਕੱਟ ਕੇ 9000 ਦੀ ਪਊਗੀ ਜੀ।
ਠੀਕ ਹੈ ਜੀ।
ਉਦੋਂ ਬਾਅਦ ਕੋਲੋਂ ਵੰਸ਼ਕਾ ਦੀ ਆ ਜਾਂਦੀ ਹੈ, ਜਿਵੇਂ ਇਹਦਾ ਆਪਣਾ ਰੇਟ ਦੀ 17,000 ਰੁਪਏ ਜੀ, ਇਹ ਵਿਸਾਖੀ ਤੇ ਆਪਾਂ ਕਰਤਾ ਜੀ 15,000 ਰੁਪਏ ਜੀ।
ਹਾਂਜੀ, ਤੇ ਵਿੱਚੋਂ ਵੀ ਕੱਟਿਆ ਜਾਊਗਾ?
5000 ਦੀ ਪੁਰਾਣੀ ਕੱਟ ਦਾਂਗੇ ਜੀ, 10,000 ਦੀ ਰਹਿ ਜੂ ਜੀ।
10,000 ਰੁਪਏ ਦੀ ਰਹਿ ਜਾਊਗੀ।
ਹਾਂਜੀ ਹਾਂਜੀ ਹਾਂਜੀ
ਤੇ ਮਾੜਾ ਜਿਹਾ ਫਿਰ ਸੋਫਿਆਂ ਵਾਲੇ ਪਾਸੇ ਵੀ ਆ ਜਾਈਏ।
ਹਾਂਜੀ ਹਾਂਜੀ, ਪਹਿਲਾਂ LG ਦਿਖਾਓ, ਟੀਵੀ ਆਪ ਦਿਖਾ ਦਿਓ ਜੀ ਆਪਣੇ ਏਸੀ ਵਗੈਰਾ।
ਆ ਜਾਓ, ਚਲੋ ਲਿਆਓ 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 ਲਿਆਓ
ਆਪਣੇ ਕੋਲ ਇਨਵੇਟਰ ਨੇ ਜੀ ਲੂਮੀਨੇਸ਼ਨ ਦੇ, ਇਹ ਹੈਗਾ ਜੀ ਆਪਣਾ 20,000 ਰੁਪਈਆ ਰੇਟ ਆ ਬੈਟਰਾ ਤੇ ਇਨਵੇਟਰ ਜੀ ਸੈੱਟ ਦਾ ਪੂਰਾ, ਤੇ 7000 ਦਾ ਪੁਰਾਣਾ ਕੱਟ ਦਾਂਗੇ ਚੋਂ ਜੀ, 13,000 ਰੁਪਈਆ ਲਵਾਂਗੇ।
ਜੀ। ਅੱਛਾ, 13,000 ਰੁਪਏ ਦਾ ਲਾ ਕੇ ਗਾਰੰਟੀ ਵਾਲਾ,
ਹਾਂਜੀ, 3 ਸਾਲ ਦੀ ਗਾਰੰਟੀ ਹੈ ਜੀ।
3 ਸਾਲ ਦੀ ਗਾਰੰਟੀ ਆ। ਇਹਦੇ ਵਿੱਚੋਂ ਕੱਲਾ ਬੈਟਰਾ ਹੀ ਕੱਟੋਗੇ 7000 ਦਾ ਜਾਂ ਉਹ ਜਿਹੜਾ ਇਨਵਰਟਰ?
ਇਨਵੇਟਰ ਬੈਟਰਾ ਦੋਨੇ 7000 ਦੇ ਕੱਟ ਦਾਂਗੇ ਜੀ।
ਹੂੰ
ਇਨਵੇਟਰ ਬੈਟਰਾ ਤੁਹਾਨੂੰ ਦੇਵਾਂਗੇ, ਵੱਡਾ ਘੋੜਾ ਬੈਟਰਾ ਨਾਲ ਇਨਵੇਟਰ 20,000 ਦਾ, 7 ਦਾ ਕੱਟ ਕੇ 13,000 ਦਾ ਪਊਗਾ।
ਹੂੰ 13,000 ਦਾ ਪਊਗਾ। ਤੇ ਏਸੀ ਏਸੀ ਏਸੀ
ਏਸੀ ਆਪਣੇ ਕੋਲ ਦੇਖੋ ਜੀ, ਗੋਦਰੇਜ ਦਾ ਵੀ ਪਿਆ ਹੈਗਾ, ਹਿਟਾਚੀ ਦਾ ਵੀ ਪਿਆ ਹੈਗਾ, ਵੋਲਟਸ ਦਾ ਵੀ ਪਿਆ ਹੈਗਾ, ਲੋਡ ਦੀ ਵੀ ਪਿਆ, ਕੈਰੀਅਰ ਦਾ ਵੀ ਪਿਆ, ਜਿਹੜਾ ਮਰਜ਼ੀ ਲੈ ਲਓ ਏਸੀ ਜੀ। 7000 ਰੁਪਏ ਤੁਹਾਡਾ ਪੁਰਾਣਾ ਏਸੀ ਕੱਟ ਦਾਂਗੇ, ਚਾਹੇ ਵਿੰਡੋ ਏਸੀ ਹੈ ਚਾਹੇ ਤੁਹਾਡਾ ਸਪਲਿਟ ਹੈਗਾ, ਜਿਹੜਾ ਮਰਜ਼ੀ ਹੈ 7000 ਦਾ ਕੱਟ ਦਾਂਗੇ।
7000 ਰੁਪਏ ਦਾ ਕੱਟ ਦਿਆਂਗੇ ਤੇ ਨਵੇਂ ਏਸੀ ਜੋ ਉਹਨਾਂ ਲੈਸ ਹੋ ਜਾਊਗਾ 7000 ਰੁਪਏ।
ਉਹਨਾਂ ਲੈਸ ਹੋ ਜੀ 7000 ਰੁਪਏ ਜੀ।
7000। ਤੇ ਮਾੜਾ ਜਿਹਾ ਫਰਿੱਜਾਂ ਤੇ ਵੀ ਦੱਸ ਦਿਓ ਫਿਰ ਕੀ ਆਫਰ ਆ
ਹਾਂ, ਫਰਿੱਜ ਦੇਖ ਲਓ ਜੀ, ਫਰਿੱਜ ਆਪਣਾ 5000 ਰੁਪਏ ਦਾ ਪੁਰਾਣਾ ਕੱਟ ਦਾਂਗੇ ਜੀ।
ਜੀ।
ਜਿਵੇਂ ਫਰਿੱਜ ਆਪਣੇ ਕੋਲ 17,000 ਰੁਪਏ ਸ਼ੁਰੂ ਹੋ ਜਾਂਦਾ ਜੀ, 17,000 ਰੁਪਏ, ਉਦੋਂ 18,000 ਰੁਪਏ, ਉਦੋਂ 25,000, 30,000, 35,000, 40,000 ਤੱਕ ਜਿਹੋ ਜਿਹਾ ਮਰਜ਼ੀ ਫਰਿੱਜ ਲੈ ਲਓ ਜੀ।
ਜੀ। ਹੂੰ
ਤੁਹਾਡਾ ਪੁਰਾਣਾ ਫਰਿੱਜ 5000 ਦਾ ਕੱਟ ਦਾਂਗੇ ਜੀ। ਫਰਿੱਜ ਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਮਾਡਲ ਬਹੁਤ ਮਿਲ ਜਾਣਗੇ, ਵੈਰਾਈਟੀ ਬਹੁਤ ਮਿਲ ਜੂ, ਜਿੰਨੇ ਮਰਜ਼ੀ ਦੇਖੀ ਜਾਓ, ਵੱਡੇ ਛੋਟੇ ਸਾਰੇ ਫਰਿੱਜ ਮਿਲ ਜਾਣਗੇ ਜੀ।
ਹਾਂ, ਤੇ ਆਹ ਦੇਖੋ, ਆਹ ਕਿੰਨੇ ਕੁ ਦਾ ਆਹ ਜਿਹੜਾ ਆਹ ਬਾਹਲਾ ਸੁਨੱਖਾ ਹੈਂ?
ਇਹ 28,000 ਰੁਪਏ ਦਾ ਫਰਿੱਜ ਹੈ ਜੀ। ਇਹ ਫਰੂਟ ਵਾਲਾ, ਥੱਲੋਂ ਫਰੂਟ ਪੈਂਦਾ ਇਹਦੇ 'ਚ, ਫਰੂਟ ਦਾ ਖਾਨਾ ਅੱਡ ਬਣਿਆ ਨੀਚੇ ਜੀ।
ਅੱਛਾ,
ਹਾਂਜੀ, ਉੱਪਰ ਦੂਜਾ ਜੀ।
ਇਹ ਤਾਂ ਸੁਨੱਖੀ ਬਹੁਤ ਆ।
ਹਾਂ, ਬਹੁਤ ਸੁਨੱਖਾ ਫਰਿੱਜ ਹੈ, ਬਹੁਤ ਵਧੀਆ ਗੋਦਰੇਜ ਦਾ ਫਰਿੱਜ ਹੈ ਜੀ। 5000 ਦੇ ਚੋਂ ਪੁਰਾਣਾ ਕੱਟ ਦਾਂਗੇ ਜੀ।
5000 ਰੁਪਏ ਦਾ ਪੁਰਾਣਾ ਕੱਟਿਆ ਜਾਊਗਾ। ਆ ਐਂ ਫਰੂਟ ਪੈਂਦੇ ਆ।
ਹਾਂਜੀ ਜੀ, ਫਰੂਟ ਪੈਂਦਾ ਜੀ।
ਹਾਂ, ਆ ਇਹ ਫਰੂਟਾ ਫਰਾਟਾ ਨਾਲ ਫਿਰ ਸਮੈਲ ਨਹੀਂ ਆਉਣ ਲੱਗਦੀ ਦੁੱਧ ਚੋਂ?
ਹਾਂ, ਇਹਨਾਂ ਨਾਲ ਸਮੈਲ ਨਹੀਂ ਆਉਂਦੀ ਫਰਿੱਜ ਜੀ।
ਹਾਂ,
ਮੰਨ ਲਓ ਜਿਵੇਂ ਖਰਬੂਜਾ ਖਰਵਾਜਾ ਰੱਖ ਦਿੰਦੇ, ਸਮੈਲ ਸਾਰੇ ਫਰਿੱਜ 'ਚ ਆ ਜਾਂਦੀ ਹੈ, ਉਸ ਤਰ੍ਹਾਂ ਸਮੈਲ ਨਹੀਂ ਆਉਂਦੀ ਇਹਦੀ ਜੀ।
ਤੇ ਅਗਰ ਮਗਰਲੇ ਪਾਸੇ ਸਟੀਲ ਦੀਆਂ ਫਰਿੱਜਾਂ ਵੀ ਪਈਆਂ?
ਹਾਂਜੀ ਹਾਂਜੀ, ਮਗਰਲੇ ਪਾਸੇ ਸਟੀਲ ਵਾਲੀਆਂ ਪਈਆਂ ਨੇ ਵੱਡੀਆਂ ਜੀ।
ਇਹ ਮਹਿੰਗੀ ਹੈ?
350 ਲੀਟਰ ਦੀ ਫਰਿੱਜ ਹੈ ਜੀ ਇਹ।
ਆਹਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ 'ਚ ਵੀ ਉਹੀ ਆਫਰ?
ਹਾਂਜੀ ਹਾਂਜੀ, ਉਹੀ ਸਕੀਮ ਹੈ, 5000 ਰੁਪਏ ਕੱਟ ਦਾਂਗੇ ਜੀ।
ਤੇ ਫਰਨੀਚਰ ਵਾਲਾ ਵੀ ਮਾੜਾ ਜਿਹਾ ਫਿਰ ਆ ਐਲਸੀਡੀਆਂ।
ਫਰਨੀਚਰ ਵਾਲਾ ਦਿਖਾਣੇ, LCD 5000 ਦੀ ਕੱਟ ਦਿੰਦੇ ਹਾਂ, ਕੋਈ 5000 ਦੀ ਪੁਰਾਣਾ ਟੀਵੀ ਕਟਾ ਲਓ, ਕੋਈ LCD ਕਟਾ ਲਓ ਜੀ।
ਤੇ ਆਹ ਐਡੀ ਵੱਡੀ ਆ, ਆਹ ਕਿਹੜੀ ਆ ਇਹ?
ਇਹ ਆਪਣੀ 55 ਇੰਚੀ ਹੈ ਜੀ, 4K।
ਹਾਂ।
ਇਹ ਆਪਣੇ ਕੋਲ ਜਿਵੇਂ 15 ਇੰਚੀ, 32 ਇੰਚੀ 15,000 ਦੀ ਹੈ, 42 ਇੰਚੀ 19,000 ਦੀ ਹੈ, 50 ਇੰਚੀ 29,000 ਦੀ ਹੈ। 5000 ਦਾ ਪੁਰਾਣਾ ਟੀਵੀ ਕਟਾ ਲਓ ਜਾਂ ਪੁਰਾਣੀ LED ਕਟਾ ਲਓ।
50 ਇੰਚ ਕਿੰਨੇ ਦੀ ਰਹੇਗੀ?
50 ਇੰਚੀ 29 ਚੋਂ 5 ਕੱਟ ਕੇ 24 ਦੀ ਰਹਿ ਗਈ ਜੀ, 4K।
24 ਹੀ ਆ, 4K।
4K ਜੀ।
ਠੀਕ ਆ। ਤੇ ਗਾਰੰਟੀ ਵਾਰੰਟੀ?
ਗਾਰੰਟੀ 2 ਸਾਲ ਦੀ ਹੈ ਜੀ।
ਗਾਰੰਟੀ ਵਾਰੰਟੀ 2 ਸਾਲ ਦੀ।
ਹਾਂਜੀ ਹਾਂਜੀ
ਇਹਨੂੰ ਕਹਿੰਦੇ ਆ ਬੱਲੀ ਬਾਈ ਰਾਏਕੋਟ ਵਾਲਾ। ਰਾਏਕੋਟ ਆਉਣਾ ਪਊਗਾ ਅਗਲੇ ਨੂੰ।
ਹਾਂਜੀ, ਰਾਏਕੋਟ ਆਉਣਾ ਪਊਗਾ।
ਹਾਂ, ਰਾਏਕੋਟ ਆਉਣਾ ਪਊਗਾ। ਤੇ ਬਾਈ ਫਰਨੀਚਰ ਦਾ ਵੀ ਮਾੜਾ ਜਿਹਾ ਦੱਸ ਦੇ, ਫਰਨੀਚਰ ਦਿਖਾ ਦਈਏ, ਸੋਫਿਆਂ ਸਾਫਿਆਂ ਬਾਰੇ ਵੀ ਸਾਨੂੰ ਦੇ ਦਿਓ ਜਾਣਕਾਰੀ।
ਹਾਂਜੀ ਹਾਂਜੀ, ਫਰਨੀਚਰ ਦੇਖ ਲਓ ਜੀ। ਆਹ ਦੇਖੋ, ਜੇ ਜਿਹੋ ਜਿਹਾ ਮਰਜ਼ੀ ਸੋਫਾ ਲੈ ਲਓ ਜੀ, ਇੱਕ ਤੋਂ ਇੱਕ ਸੋਫਾ ਪਿਆ ਆਪਣੇ ਕੋਲੇ।
ਹਾਂ,
ਜਿਹੜਾ ਵੀ ਕੋਈ ਪੁਰਾਣਾ ਸੋਫਾ ਤੁਸੀਂ ਲੈ ਕੇ ਆਓਗੇ, 5000 ਦਾ ਲੈਸ ਹੋ ਜਾਊਗਾ। ਜਿਵੇਂ 30,000 ਦਾ ਸੋਫਾ, 35,000 ਦਾ ਸੋਫਾ। ਇਹ ਹੈਡਰੈਸਟ ਵਾਲਾ ਸੋਫਾ ਜੀ 42,000 ਰੁਪਏ ਦਾ।
ਆ ਉਹ ਪ੍ਰੀਤ ਦਿਖਾ ਓਏ, ਉੱਪਰ ਦੇਖੋ ਮਾੜਾ ਜਿਹਾ। ਇਹ 42,000 ਰੁਪਏ ਦਾ ਸੋਫਾ ਮੈਂ ਮੰਨ ਲਾ ਬੱਲੀ ਬਾਈ ਇਹ ਲੈ ਗਿਆ ਤੇਰੇ ਕੋਲੋਂ, ਇਹ ਲੈ ਗਿਆ ਸੋਫਾ ਮੈਂ ਲੈ ਗਿਆ, ਉਦੋਂ ਬਾਅਦ ਮੈਂ 3-4 ਸਾਲਾਂ ਬਾਅਦ ਇਹ ਬਦਲਣਾ, ਉਹਦੇ ਲਈ ਕੀ ਆਫਰ ਆ?
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ। ਜੇ ਕੋਈ 3 ਸਾਲ ਦੇ ਵਿੱਚੋਂ ਸਾਥੋਂ ਸੋਫਾ ਬਦਲਦਾ, ਸਾਡੀ ਦੁਕਾਨ ਤੋਂ ਗਿਆ ਸੋਫਾ ਜੀ, ਉਹ ਅਸੀਂ ਅੱਧ ਮੁੱਲ 'ਚ ਵਾਪਸ ਕਰ ਲਾਂਗੇ।
ਮੰਨ ਲਓ 40,000 ਰੁਪਏ ਦਾ ਮੈਂ ਤੁਹਾਡੇ ਤੋਂ ਆਹ ਸੋਫਾ ਲੈ ਗਿਆ।
ਹਾਂਜੀ
ਪ੍ਰੀਤ ਆਹ ਮਾੜਾ ਜਿਹਾ ਦਿਖਾਈ ਪੁੱਤ, ਆਹ ਸੋਫਾ ਮੈਂ 40 ਦਾ ਲੈ ਗਿਆ,
ਹਾਂਜੀ, 5 ਦਾ ਤੁਹਾਡਾ ਪੁਰਾਣਾ ਕੱਟ ਦਾਂਗੇ ਜੀ।
5 ਦਾ ਪੁਰਾਣਾ ਕੱਟ ਗਿਆ, ਇਹ ਲੈ ਗਿਆ ਮੈਂ 35 ਦਾ, 35,000 ਦਾ।
35,000 ਦਾ ਜੀ। ਹਾਂਜੀ ਹਾਂਜੀ ਹਾਂਜੀ
ਹੁਣ ਮੈਂ 3 ਸਾਲਾਂ ਬਾਅਦ ਉਹਨਾਂ ਬਦਲਣਾ, ਤੁਸੀਂ 17.5 ਕੱਟੋਗੇ ਕਿ 20 ਕੱਟੋਗੇ?
ਹਾਂਜੀ ਹਾਂਜੀ। 20 ਕੱਟਾਂਗੇ ਜੀ।
ਹਨਾ,
ਹਾਂਜੀ ਹਾਂਜੀ, 20,000 ਰੁਪਏ ਦਾ ਵਾਪਸ ਲੈ ਲਾਂਗੇ ਜੀ।
20 ਮਤਲਬ ਇਹਨੂੰ ਤੁਸੀਂ 40 ਮੰਨੋਗੇ ਤਾਂ 20 ਕੱਟੋਗੇ।
40 ਮੰਨਾਂਗੇ, 40 20 ਕੱਟਾਂਗੇ ਜੀ।
ਕਿੰਨੇ ਚਿਰ ਤੱਕ ਤੁਹਾਡੀ ਆਫਰ?
3 ਸਾਲ ਤੱਕ ਦੀ ਲਿਮਟ ਆਪਣੀ ਜੀ।
3 ਸਾਲ ਨੂੰ ਜੇ ਬਦਲ ਕੇ ਜਾਣਾ,
3 ਸਾਲ ਤੱਕ ਤੁਸੀਂ ਬਦਲ ਕੇ ਲੈ ਕੇ ਆਣਾ ਸਾਡਾ ਸੋਫਾ ਤਾਂ ਤੁਹਾਡਾ 20,000 ਚ ਕੱਟ ਦਾਂਗੇ ਜੀ।
ਹਾਂ 20,000 ਚ। ਤੇ ਜੇ ਉਹ ਮਾੜਾ ਮੋਟਾ ਕੋਈ ਪਾਟਿਆ ਝੀਟਿਆ ਕੋਈ ਟੁੱਟਿਆ ਭੱਜਿਆ ਹੋਇਆ?
19 20 ਦਾ ਚੱਲ ਜੂਗਾ ਜੀ, ਜੇ ਕੋਈ ਜ਼ਿਆਦਾ ਉਹੋ ਜਿਹਾ ਕੱਪੜੇ ਦਾ ਚਾਰਜ ਵਗੈਰਾ ਲੱਗ ਜਾਣਗੇ।
ਠੀਕ ਆ ਵੀ
ਹਾਂਜੀ, ਵੈਸੇ 3 ਸਾਲ ਚ ਨਾ ਕੱਪੜਾ ਪਾੜੇ ਜੀ, ਨਾ ਕੋਈ ਖਰਾਬ ਹੋਵੇ।
3 ਸਾਲਾਂ 'ਚ ਤਾਂ ਕੁਝ ਹੁੰਦਾ ਹੀ ਨਹੀਂ, 3 ਸਾਲਾਂ 'ਚ ਕੁਝ ਨਹੀਂ ਹੁੰਦਾ।
ਹਾਂ, ਕੁਛ ਨਹੀਂ ਹੁੰਦਾ 3 ਸਾਲਾਂ 'ਚ ਜੀ।
ਜੇ ਬਦਲਣਾ ਚਾਹਵੇ ਤਾਂ ਉਹਦਾ 20,000 ਰੁਪਏ ਦਾ ਸੇਫ ਹੀ ਆ।
ਹਾਂ, 20,000 ਰੁਪਏ ਦਾ ਸੇਫ ਹੈ ਜੀ।
ਹਾਂ, ਤੇ ਇਧਰਲੇ ਪਾਸੇ ਹੋਰ ਬਾਕੀ ਦੀਆਂ ਚੀਜ਼ਾਂ ਤੇ ਕੀ ਆਫਰ ਆ?
ਬਾਕੀ ਦੇਖੋ, ਜਿਵੇਂ ਅਲਮਾਰੀ ਹੈ ਜੀ, ਆਪਣੇ ਕੋਲ ਅਲਮਾਰੀ LED panel ਮਿਲ ਜਾਂਦੇ ਨੇ, ਅਲਮਾਰੀਆਂ ਮਿਲ ਜਾਂਦੀਆਂ ਨੇਗੀਆਂ।
ਹਾਂਜੀ,
LED panel ਦੇ ਵਿੱਚ ਜਿਵੇਂ ਕੂਲਰ ਕਟਾ ਲਓ, ਕੋਈ ਫਰਿੱਜ ਕਟਾ ਲਓ, ਜਿਹੜੀ ਚੀਜ਼ ਮਰਜ਼ੀ ਕਟਾ ਲਓ।
ਹਾਂ,
ਇਹ 13,000 ਦਾ LED panel ਹੈ ਜੀ। ਤੇ ਜੋ 5000 ਦਾ ਕੂਲਰ ਵੀ ਕੱਟ ਦਾਂਗੇ, 5000 ਦਾ ਫਰਿੱਜ ਵੀ ਕੱਟ ਦਾਂਗੇ, 5000 ਦੀ ਪੇਟੀ ਵੀ ਕੱਟ ਦਾਂਗੇ, 5000 ਦੀ ਅਲਮਾਰੀ ਵੀ ਕੱਟ ਦਾਂਗੇ। ਜਿਹੜੀ ਚੀਜ਼ ਮਰਜ਼ੀ ਕਟਾ ਲਓ, 5000 ਦੀ ਕੱਟ ਕੇ 8000 ਦਾ ਪਊਗਾ।
ਅੱਛਾ, ਇਹ 8000 ਰੁਪਏ ਦਾ ਪਊਗਾ।
ਇਹ 8000 ਰੁਪਏ ਦਾ ਪਊਗਾ ਜੀ।
ਤੇ ਜੇ ਮੰਨ ਕੇ ਚੱਲ ਵੀ ਮੇਰੇ ਕੋਲ ਤਾਂ ਕੁਝ ਨਹੀਂ ਕਟਾਉਣ ਨੂੰ, ਫੇਰ ਮੈਂ ਨਗਦ ਲੈਣ ਆ ਗਿਆ,
ਹਾਂਜੀ ਹਾਂਜੀ, ਫਿਰ 1000 ਰੁਪਏ ਤੁਹਾਨੂੰ ਲੈਸ ਕਰ ਦਾਂਗੇ ਜੀ।
ਫਿਰ 12 ਦਾ।
12 ਦਾ ਜੀ।
ਫੇਰ 12 ਦਾ, ਜੇ ਕਟਾਉਣ ਆ ਗਏ?
5 ਦਾ ਕੱਟਿਆ ਜਾਊਗਾ ਜੀ।
ਫੇਰ 5 ਦਾ ਕੱਟ।
ਹਾਂ, ਇਹ ਜੇ ਕੋਈ ਜ਼ਿਆਦਾ ਵਧੀਆ LED panel ਲੈਣਾ, ਆਪਣੇ ਕੋਲ ਇਸ ਤਰ੍ਹਾਂ ਦਾ LED panel ਹੁੰਦਾ ਜੀ, ਇਹ 15,000 ਰੁਪਏ ਦਾ ਜੀ।
ਹਾਂ, ਇਹ 15 ਦਾ ਤੇ ਇਹਦੇ ਵਿੱਚ,
ਇਹ ਚੋਂ 5 ਕੱਟ ਕੇ 10 ਦਾ ਰਹਿ ਜਾਊਗਾ ਜੀ।
ਅੱਛਾ, ਆ 10,000 ਰੁਪਏ ਦਾ ਰਹਿ ਜਾਊਗਾ।
ਹਾਂਜੀ ਹਾਂਜੀ।
ਇਹ 10,000 ਰੁਪਏ ਦਾ ਰਹਿ ਜਾਊਗਾ। ਤੇ ਆਹ ਅਲਮਾਰੀਆਂ?
ਜਿਵੇਂ ਅਲਮਾਰੀ 15,000 ਰੁਪਏ ਦੀ ਅਲਮਾਰੀ ਹੈ ਜੀ, 7x5 ਦੀ ਅਲਮਾਰੀ ਹੈ ਜੀ।
ਆਹਾ ਜੀ।
ਇਹਦੇ ਵਿੱਚ ਵਧੀਆ ਪੂਰੀ ਹੈਂਡਲ ਲੱਗੇ ਹੋਏ ਨੇ, ਫੈਂਸੀ ਲੌਕ ਲੱਗੇ ਹੋਏ ਨੇਗੇ, ਫੈਂਸੀ ਹੈਂਡਲ ਲੱਗੇ ਹੋਏ ਨੇ। 15,000 ਦੀ ਅਲਮਾਰੀ ਹੈ, 5,000 ਦੀ ਚੋਂ ਪੁਰਾਣੀ ਅਲਮਾਰੀ ਕੱਟ ਦਾਂਗੇ ਜੀ।
5000 ਰੁਪਏ ਦੀ ਕੱਟੀ ਗਈ ਆ। ਤੇ ਇੱਕ ਗੱਲ ਮੈਨੂੰ ਹੋਰ ਦੱਸ ਵੀ ਇਹ ਮੁੜ ਕੇ ਇਹਦੀ ਕਿੰਨੇ ਕੁ ਚਿਰ ਦੀ ਜ਼ਿੰਮੇਵਾਰੀ ਆ ਵੀ ਭਾਈ?
ਇਹਦੀ 5 ਸਾਲ ਦੀ ਗਾਰੰਟੀ ਹੈ ਘੁਣਾ ਲੱਗਣ ਦੀ ਜੀ।
ਤੇ 5 ਸਾਲ ਦੀ, ਤੇ ਜੇ ਮੰਨ ਲਓ 3 ਸਾਲਾਂ ਨੂੰ ਮੈਂ ਇਹ ਵੀ ਬਦਲ ਕੇ ਲਿਜਾਣੀ ਹੋਵੇ?
ਇਹ ਤਾਂ 5,000 ਚ ਕੱਟੀ ਜਾਊ ਜੀ।
ਇਹ 5000 ਚ ਕੱਟੀ ਜਾਊ।
ਇਹ 5,000 ਚ ਕੱਟੀ ਜਾਊ ਜੀ।
ਆਹੋ, ਮੁੜ ਕੇ ਮੈਂ ਤੇਰੇ ਤੋਂ ਫਿਰ 10 ਚ ਰਹਿ ਗਈ ਫਿਰ ਅੱਧੀ ਚ ਕੱਟ ਗਈ, ਫਿਰ ਇਹ ਵੀ ਅੱਧੋ ਕੋਈ ਕੱਟੀ ਗਈ।
ਹਾਂ, 10 ਚ ਰਹੇਗੀ, 10 ਚ ਰਹੇਗੀ। ਹਾਂਜੀ ਹਾਂਜੀ। ਹਾਂ, ਅੱਧੀ ਨਾਲੋਂ ਘੱਟ ਕੱਟੀ ਗਈ ਥੋੜੀ ਜੀ, 5 ਦੀ ਕੱਟੀ ਜਾਊਗੀ। ਹਾਂਜੀ ਹਾਂਜੀ।
ਤੇ ਆਹ ਅਲਮਾਰੀ ਬਹੁਤ ਸੋਹਣੀ ਆ, ਆਹ ਅਲਮਾਰੀ
ਇਹ ਪਾਊਡਰ ਕੋਟਿੰਗ ਵਾਲੀ ਅਲਮਾਰੀ ਆ ਜਾਂਦੀ ਹੈ ਜੀ।
ਇਹ ਸੋਹਣੀ ਬਾਹਲੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਹੈਗੀ ਆ ਉਹਦੇ ਚ ਮਤਲਬ ਬਣੀ ਹੋਈ ਹੈ, ਹਾਂ, ਲੋਹੇ ਦੀ ਆ, ਚਾਦਰ ਦੀ ਆ।
ਲੋਹੇ ਦੀ ਬਣੀ ਹੈ ਚਾਦਰ ਦੀ ਜੀ, ਅੰਬਿਕਾ ਕੰਪਨੀ ਦੀ ਅਲਮਾਰੀ, ਅੰਬਿਕਾ ਕੰਪਨੀ ਦੀ।
ਅੱਛਾ, ਇਹ ਕਿੰਨੇ ਕੁ ਦੀ ਆ?
ਇਹ ਜਿਵੇਂ 30,000 ਰੁਪਏ ਤੋਂ ਸ਼ੁਰੂ ਹੋ ਜਾਂਦੀ ਵੱਡੀਆਂ ਅਲਮਾਰੀਆਂ ਜੀ ਇਹ।
ਅੱਛਾ,
25,000, 30,000, 35,000। ਅੰਬਿਕਾ ਦਾ ਬ੍ਰਾਂਡ ਹੈ ਜੀ, ਅੰਬਿਕਾ। ਅੰਬਿਕਾ ਦੀ ਅਲਮਾਰੀ ਆਉਂਦੀ ਹੈ ਪਾਊਡਰ ਕੋਟਿੰਗ ਵਾਲੀ ਜੀ। ਇਹਦੇ 'ਚ ਲੌਕ ਵਗੈਰਾ ਵੀ ਵਧੀਆ ਲੱਗੇ ਹੁੰਦੇ ਨੇ, ਇਸ ਤਰ੍ਹਾਂ ਹੀ ਆ, ਆਹ ਚੀਜ਼ਾਂ ਵਧੀਆ ਲੱਗੀਆਂ ਹੁੰਦੀਆਂ ਨੇ।
ਨਹੀਂ, ਉਹ ਸੁਨੱਖੀ ਬਾਹਲੀ ਆ, ਸੋਹਣੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਬੱਲੀ ਬਾਈ, ਆਹ ਵੈਰਾਈਟੀ ਨਵੀਂ ਆ ਇਹ?
ਹਾਂਜੀ ਹਾਂਜੀ, ਨਵੀਂ ਵੈਰਾਈਟੀ ਆਈ ਹੈ, ਯੂਵੀ ਬੋਰਡ ਵੱਜਦਾ, ਯੂਵੀ ਬੋਰਡ ਵਾਲੀ ਅਲਮਾਰੀ ਵੱਜਦੀ ਹੈ ਇਹ।
ਹਾਂ,
ਬਹੁਤ ਸ਼ਾਨਦਾਰ ਅਲਮਾਰੀ ਹੈ ਜੀ, ਬਹੁਤ ਜ਼ਿਆਦਾ ਸੋਹਣੀ ਅਲਮਾਰੀ ਹੈ ਜੀ।
ਸੋਹਣੀ ਬਹੁਤ ਆ ਯਾਰ ਇਹ ਤਾਂ।
ਦੇਖੋ।
ਯਾਰ ਆਹ ਪ੍ਰੀਤ ਨੂੰ ਤਾਂ ਆਪਾਂ ਬਥੇਰਾ ਤੁਰੇ ਫਿਰਦੇ ਆ, ਪਰ ਆਹ ਚੀਜ਼ ਤੇ ਆਹ ਚੀਜ਼ ਆਪਾਂ ਪਹਿਲੀ ਵਾਰ ਦੇਖ ਰਹੇ ਆ। ਇਹ ਐਂ ਜਿਹੀ ਨਹੀਂ ਲੱਗਦਾ ਦੇਖਣ ਨੂੰ ਜਿਵੇਂ ਪੱਥਰ ਦੀ ਬਣੀ ਹੁੰਦੀ ਆ ਜਿਵੇਂ ਉਹ।
ਹਾਂਜੀ ਹਾਂਜੀ, ਜਿਵੇਂ ਪੱਥਰ ਦੀ ਲੁੱਕ ਹੁੰਦੀ ਹੈ ਉਸ ਤਰ੍ਹਾਂ ਲੁੱਕ ਆਉਂਦੀ ਹੈ ਜੀ ਦੇਖਣ 'ਚ।
ਹਾਂ,
ਤੇ ਨਵਾਂ ਬੋਰਡ ਆਇਆ, ਯੂਵੀ ਬੋਰਡ ਬੋਲਦੇ ਨੇ ਇਹਨੂੰ।
ਨਹੀਂ ਬੱਲੀ ਬਾਈ, ਆਹ ਜਿਹੜੀ ਦੀ ਗਲੌਸ ਆ, ਇਹ ਖਤਮ ਤਾਂ ਨਹੀਂ ਹੋ ਜੂਗੀ?
ਹਾਂਜੀ ਹਾਂਜੀ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਇਹਨੂੰ ਜੀ, ਕੁਛ ਨਹੀਂ ਹੁੰਦਾ ਇਹਨੂੰ ਜੀ, ਐਵੇਂ ਹੀ ਰਹੂ ਜੀ, ਐਵੇਂ ਹੀ ਰਹੂਗੀ।
ਹੈਂ, ਐਵੇਂ ਰਹੂਗੀ ਇਹ ਚਮਕਦਾਰ? ਸੋਹਣੀ ਬਹੁਤ ਆ ਇਹ।
ਬਹੁਤ ਸੋਹਣੀ ਅਲਮਾਰੀ ਹੈ ਜੀ।
ਜਿੰਨਾ ਕੁ ਮੇਰਾ ਅੰਦਾਜ਼ਾ, ਇਹ ਬਹੁਤ ਜ਼ਿਆਦਾ ਵਿਕਣਗੇ।
ਹਾਂਜੀ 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 ਹਾਂਜੀ। ਇਹਦੀ ਡਿਮਾਂਡ ਬਹੁਤ ਹੈ ਤੇ ਫੈਂਸੀ ਕੋਈ ਜਿਹੜੇ ਹੈਂਡਲ ਵਗੈਰਾ ਨੇ ਉਹ ਵੀ ਸਾਰੇ ਫੈਂਸੀ ਲੱਗੇ ਨੇ, ਲੌਕ ਵਗੈਰਾ ਵੀ ਵਧੀਆ ਲੱਗੇ ਨੇ। ਆਹ ਚੀਜ਼ਾਂ ਦਰਾਜ ਵਗੈਰਾ ਬਹੁਤ ਸੋਹਣੇ ਬਣੇ ਹੋਏ ਨੇ, ਆਹ ਦੇਖੋ ਆਹ ਚੀਜ਼ਾਂ।
ਫਿਰ ਇੱਕ ਸਮੂਥ ਬੜੇ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਹਰੇਕ ਚੀਜ਼ ਐਨ ਪੂਰੀ ਵਧੀਆ ਬਣੀ ਹੋਈ ਹੈ ਸ਼ੌਂਕ ਨਾਲ ਜੀ।
ਫਿਰ ਖੜਕਣ ਵਾਲੀ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ।
ਇਹ ਹੈ ਤਾਂ ਲੱਕੜੀ ਆ, ਹਨਾ?
ਹਾਂ, ਲੱਕੜੀ ਹੈ ਜੀ, ਲੱਕੜੀ ਹੈ ਜੀ।
ਤੇ ਇਹਦੀ ਜ਼ਿੰਮੇਵਾਰੀ?
ਜ਼ਿੰਮੇਵਾਰੀ 2 ਸਾਲ ਦੀ ਗਾਰੰਟੀ ਹੈ ਜੀ।
ਅੱਛਾ, ਚਲੋ ਤਾਂ ਚੱਲਦੇ ਹਾਂ।
ਹਾਂਜੀ।
ਬੱਲੀ ਬਾਈ, ਆਪਣੇ ਕੋਲੇ ਨਾ ਪੈਕੇਜ ਬਹੁਤ ਕਮਾਲ ਹੁੰਦੇ ਆ, ਜਿਹੜੇ ਸਭ ਤੋਂ ਸੰਤੁਸ਼ਟ ਹੋਏ ਨਾ ਗਾਹਕ, ਉਹ ਤੁਹਾਡੇ ਪੈਕੇਜ ਤੋਂ ਬਹੁਤ ਵਧੀਆ ਹੋਏ। ਤੇ ਇੱਕ ਪੈਕੇਜ ਵੈਸੇ ਤਾਂ ਰੁੱਤ ਲੰਘ ਗਈ ਆ, ਹਨਾ, ਹੁਣ ਵਿਆਹਾਂ ਦੀ, ਤੇ ਫਿਰ ਵਿਆਹਾਂ ਵਾਸਤੇ ਧੀਆਂ ਦੇ ਦਾਨ ਵਾਲੇ ਮਸਲੇ ਦੇ ਵਿੱਚ ਪੈਕੇਜ ਦੱਸ ਦਿਓ ਕੋਈ।
ਨਹੀਂ, ਚੱਲੀ ਜਾਂਦੇ ਹੁਣ ਗਰਮੀ ਵਿਆਹ ਚੱਲੀ ਜਾਂਦੇ ਨੇ, ਵਿਆਹ ਤਾਂ ਗਰਮੀ ਸਰਦੀ। ਹਾਂਜੀ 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 ਹਾਂਜੀ। ਇਹ ਆਪਣਾ 46,000 ਰੁਪਏ ਦਾ ਪੈਕੇਜ ਹੈ ਜੀ, ਜਿਹਦੇ 'ਚ ਬੈੱਡ ਆ ਗਏ, ਗੱਦੇ ਆ ਗਏ, ਸੋਫਾ ਆ ਗਿਆ, ਟੇਬਲ ਆ ਗਿਆ, ਨਾਲ ਗਲਾਸ ਆ ਗਿਆ ਜੀ।
ਹਾਂਜੀ, ਅੱਛਾ ਜੀ।
ਤੇ
ਨਹੀਂ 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 ਨਹੀਂ, ਮੈਨੂੰ ਦੁਬਾਰਾ ਦੱਸ।
ਹਾਂਜੀ,
46,000 ਦਾ ਪੈਕੇਜ ਆ, 46,000 ਰੁਪਏ ਦੇ ਵਿੱਚ ਹੀ ਸੋਫੇ ਆ,
46,000 ਦਾ ਪੈਕੇਜ ਹੈ। ਸੋਫੇ ਹੈ, ਨਾਲ ਹੀ ਟੇਬਲ ਹੈ,
ਇਹਦੇ ਵਿੱਚੇ ਹੀ ਟੇਬਲ ਆ, ਵਿੱਚੇ ਹੀ ਬੈੱਡ ਆ, ਵਿੱਚੇ ਹੀ ਗੱਦੇ ਆ, ਤੇ ਹੋਰ ਕੀ ਆ?
ਵਿੱਚ ਹੀ ਟੇਬਲ ਹੈ, ਵਿੱਚ ਹੀ ਬੈੱਡ ਹੈ, ਵਿੱਚ ਹੀ ਗੱਦੇ ਹੈ। ਇਹ ਅਲਮਾਰੀ ਵਿੱਚ ਹੈ ਜੀ।
ਯਾਰ ਤੈਨੂੰ ਇਹ ਚੋਂ ਬਚੂਗੀ?
ਨਹੀਂ, ਕੋਈ ਗੱਲ ਨਹੀਂ, ਬਚੂ ਨੂੰ ਇਹ ਜਿਵੇਂ ਆਪਾਂ ਨੂੰ ਲੋਕਾਂ ਦੇ ਆਰਡਰ ਆਉਂਦੇ ਨੇ, ਪਿਆਰ ਆਉਂਦਾ ਹੈ, ਫੋਨ ਆਉਂਦੇ ਨੇ, ਇਹਦੇ ਨਾਲ ਦੁਕਾਨ ਦੀ ਐਡ ਹੋ ਜਾਂਦੀ ਹੈ ਜੀ।
ਹਾਂ
ਉਸ ਤਰ੍ਹਾਂ ਇਹਦੀ ਡਿਲੀਵਰੀ ਵੀ ਫ੍ਰੀ ਹੈ ਪੂਰੇ ਪੰਜਾਬ 'ਚ।
ਯਾਰ ਬੈੱਡ ਮੈਂ ਮੋਟਾ ਜਿਹਾ ਹਿਸਾਬ ਲਾਵਾਂ ਬਈ 20,000 ਦਾ ਬੈੱਡ ਹੋਊ, 5-7 ਹਜ਼ਾਰ ਦੇ ਆ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਹੈਂ, 15-20 ਹਜ਼ਾਰ ਤੋਂ ਘੱਟ, 20,000 ਤੋਂ ਘੱਟ ਸੋਫਾ ਨਹੀਂ ਦਿੰਦਾ, 10,000 ਤੋਂ ਘੱਟ ਅਲਮਾਰੀ ਨਹੀਂ ਦਿੰਦਾ, ਵੀ ਇਹ ਤਾਂ 60,000 ਦੇ ਨੇੜੇ ਤੇੜੇ ਸਮਾਨ ਬਣਦਾ। ਫਿਰ ਟੇਬਲ ਵੀ ਆ।
ਇਹ ਆਪਣਾ 46,000 ਰੁਪਏ ਦਾ ਰੇਟ ਹੈ ਜੀ ਇਹਦਾ। ਪੂਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਫ੍ਰੀ ਹੈਗੀ। ਹਰੇਕ ਕਸਟਮਰ ਨੂੰ ਪ੍ਰੈਸ ਟੇਬਲ ਫ੍ਰੀ ਗਿਫਟ ਦਿੱਤਾ ਜਾਂਦਾ ਜੀ।
ਅੱਛਾ, ਨਾਲ ਆ ਵੀ ਦੇਣਾ ਹੈ?
ਹਾਂ, ਨਾਲ ਇਹ ਵੀ ਦੇਣਾ, ਗਿਫਟ ਹੈ ਜੀ ਸਾਰਿਆਂ ਨੂੰ ਇਹ।
ਅੱਛਾ, ਇਹ ਐਡਵਰਟਾਈਜ਼ਮੈਂਟ ਵਾਸਤੇ ਆ। ਲੈ ਭਾਈ ਆ ਵੈਸੇ ਕੋਈ ਵਿਆਹ ਨਹੀਂ, ਕੋਈ ਵੀ ਘਰ ਵਾਸਤੇ ਲੈ ਜੇ, ਕੋਈ ਵੀ ਲੈ ਜੇ ਘਰ ਵਾਸਤੇ।
ਕੋਈ ਵੀ ਘਰ ਵਾਸਤੇ ਲੈ ਲੈ ਜੀ, ਕੋਈ ਵੀ ਲੈ ਜੇ ਘਰ ਵਾਸਤੇ ਜੀ। ਕਿਸੇ ਨੇ ਨਵਾਂ ਘਰ ਪਾਇਆ, ਸਾਰਾ ਸੈੱਟ ਆ ਜਾਂਦਾ ਅਗਲੇ ਦੇ ਘਰ ਦਾ ਜੀ।
ਹਾਂ ਹਾਂ, 46,000 ਰੁਪਏ ਨਾਲ ਘਰ ਭਰ ਜੂ।
ਹਾਂਜੀ, 46,000 ਨਾਲ ਘਰ ਭਰ ਜੂਗਾ ਜੀ।
ਹਾਂ ਲੈ ਬਈ, ਤੇ ਆ ਜਾਓ ਮਾੜਾ ਜਿਹਾ ਉੱਪਰਲੇ ਪਾਸੇ ਵੀ ਆ ਜਾਓ। ਪ੍ਰੀਤ, ਇਹ ਪੈਕੇਜ ਬਹੁਤ ਮੰਦੇ ਚ ਬਈ ਮੱਲਾ। ਆਹ ਸੋਫੇ ਕਿੰਨੇ ਘੈਂਟ ਆ ਓਏ, ਆਹਾ ਓਏ, ਆਹ ਹੈ ਨਹੀਂ ਸੀ ਬੱਲੀ ਬਾਈ ਪਿਛਲੀ ਵਾਰ ਆਪਣੇ ਕੋਲੇ। ਆਹਾ
ਵੈਰਾਈਟੀ ਤਾਂ ਦਿਨ ਪਰ ਦਿਨ ਵਧੀ ਜਾਂਦੀ ਹੈ ਜੀ, ਪ੍ਰਮਾਤਮਾ ਦੀ ਕਿਰਪਾ ਹੈ, ਗਾਹਕਾਂ ਦਾ ਪਿਆਰ ਹੈਗਾ। ਉੱਪਰ ਪਹਿਲਾਂ ਇੱਕ ਮੰਜ਼ਿਲ ਪਾਈ, ਫਿਰ ਦੂਜੀ ਪਾਤੀ, ਹੁਣ ਤੀਜੀ ਤੇ ਚੌਥੀ ਇਕੱਠੀਆਂ ਦੋ ਪਾਤੀਆਂ।
ਸ਼ੁਕਰ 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 ਮਾਲਕ ਦਾ। ਤਾਹਾਂ ਨੂੰ ਕਿਹੜਾ ਸਮਾਨ ਮੁੱਕਣਾ, ਆਪਾਂ 11 12 ਪਾ ਦੇਣੀਆਂ।
ਹਾਂ, ਜਿੰਨਾ ਮਰਜ਼ੀ। ਹਾਂਜੀ, 11 12 ਪਾ ਦਿੰਦੇ ਆ ਅਸੀਂ। ਦਰਸ਼ਕਾਂ ਦਾ ਪਿਆਰ ਰਿਹਾ, ਗਾਹਕਾਂ ਦਾ ਪਿਆਰ ਰਿਹਾ, ਅਸੀਂ ਉੱਪਰ ਨੂੰ ਜਾਈ ਜਾਣਾ ਜੀ।
ਉੱਪਰ ਨੂੰ ਜਾਈ ਜਾਣਾ। ਆਹ ਸੋਫੇ ਪਏ ਆ, ਆਹ ਸੋਫੇ ਬਹੁਤ ਸੋਹਣੇ ਆ ਬਾਈ।
ਹਾਂਜੀ ਹਾਂਜੀ ਹਾਂਜੀ, ਇਹ ਸੋਫਾ ਬਹੁਤ ਸੋਹਣਾ ਜੀ।
ਇਹਨੂੰ ਇਹ ਕੱਪੜੇ ਨੂੰ ਕੀ ਕਹਿੰਦੇ? ਸਵੈਟ?
ਇਹ ਲੈਦਰ ਸਵੈਟ ਹੈ ਜੀ।
ਇਹ ਲੈਦਰ ਸਵੈਟ ਆ, ਲੈਦਰ ਸਵੈਟ ਆ।
ਹਾਂਜੀ ਹਾਂਜੀ ਹਾਂਜੀ।
ਆਹ ਬਹੁਤ ਸੋਹਣਾ।
ਆਹ ਵੀ ਕੱਪੜਾ ਬਹੁਤ ਸੋਹਣਾ ਜੀ।
ਇਹਦੇ 'ਚ ਵੀ ਕੋਈ ਦੱਸ ਦੇ ਬਾਈ, ਕੋਈ ਨਾ ਕੋਈ ਸਰਪ੍ਰਾਈਜ਼ ਵਾਲਾ ਦੇ ਦੇ ਰੇਟ ਸਾਨੂੰ।
ਜਿਵੇਂ ਹੁਣ ਆਹ ਸੋਫਾ ਹੈ ਜੀ, ਇਸ ਤਰ੍ਹਾਂ ਦਾ ਸੋਫਾ, ਇਹ ਆਪਾਂ ਦੇ ਦਾਂਗੇ 32,000 ਰੁਪਏ ਦਾ ਜੀ।
ਹਾਂਜੀ, 32,000 ਦਾ ਪੂਰਾ ਸੈੱਟ।
ਪੂਰਾ ਸੈੱਟ ਦੇ ਦਾਂਗੇ, 5,000 ਦਾ ਪੁਰਾਣਾ ਕੱਟ ਦਾਂਗੇ, 27,000 ਦਾ ਪਊਗਾ ਜੀ।
ਅੱਛਾ, ਇਹ 'ਚ ਵੀ ਪੁਰਾਣਾ ਕੱਟੋਗੇ?
ਇਹ ਜੀ 5,000 ਦਾ ਪੁਰਾਣਾ ਕੱਟ ਦਾਂਗੇ ਜੀ।
ਇਹ 'ਚ ਵੀ ਪੁਰਾਣਾ ਕੱਟੋਗੇ। ਤੇ ਆਹ ਕਿੰਨੇ ਕੁ ਦਾ ਦਿਓਗੇ? ਆਹਾ, ਆਹ ਬਾਹਲਾ ਕਾਇਮ ਆ ਯਾਰ।
ਇਹ 42,000 ਰੁਪਏ ਸੋਫਾ ਜੀ, 5 ਦਾ ਕੱਟ ਕੇ 37,000 ਦਾ ਪਊਗਾ ਜੀ।
37,000 ਰੁਪਏ ਦਾ ਯਾਰ ਪ੍ਰੀਤ ਤੂੰ ਪੜਤੇ ਜਾ ਕੰਮ ਹਨਾ, ਗੱਲਬਾਤ ਠੀਕ ਆ। ਤੇ ਆਹਾ ਯਾਰ, ਆਹ ਤਾਂ ਮੈਂ ਯਾਰ ਪਹਿਲਾਂ ਕਹਿਣ ਲੱਗਾ ਸੀ ਵੀ ਆਹ ਤਾਂ ਮਹਾਰਾਜੇ ਵਾਲੀਆਂ ਕੁਰਸੀਆਂ ਯਾਰ, ਐ ਪ੍ਰੀਤ ਵਰਗਿਆਂ ਤੇ ਦਬਕਾ ਦੁਬਕਾ ਮਾਰਨ ਨੂੰ ਘਰੇ ਬਹਿ ਕੇ ਆਏ ਹੈਂ।
ਇਹ ਮਹਾਰਾਜਾ ਸੋਫਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦਾ ਆਹ ਮਹਾਰਾਜਾ ਸੋਫਾ?
37,000 ਰੁਪਏ ਦਾ ਜੀ।
ਫਿਰ ਨਾ ਹੀ ਮਹਾਰਾਜਾ ਰੱਖੀ ਫਿਰ ਤਾਂ ਰੇਟ।
ਨਾ ਹੀ ਮਹਾਰਾਜਾ, ਰੇਟ ਤਾਂ ਆਮ ਵਰਗੇ 37,000 ਜੀ।
ਹਾਂ, ਰੇਟ ਆਮ ਵਰਗੇ ਹੀ ਆ।
ਹਾਂਜੀ,
ਮਗਰਲੇ ਪਾਸੇ ਬੈੱਡ ਬੁੱਡ ਬੜੇ ਸੋਹਣੇ ਪਏ ਆ।
ਆਹ ਬੈੱਡ ਬੜੇ ਸੋਹਣੇ ਸੋਹਣੇ ਪਏ ਨੇ, ਜਿਹੋ ਜਿਹੇ ਮਰਜ਼ੀ ਦੇਖ ਲਓ ਜੀ।
ਤੇ ਬਾਈ ਡਿਲੀਵਰੀ ਦਾ ਕੀ ਰਹਿੰਦਾ?
ਡਿਲੀਵਰੀ ਪੈਕੇਜ ਦੀ ਡਿਲੀਵਰੀ ਹੈ ਜੀ, ਉਹ ਤਾਂ ਫ੍ਰੀ ਹੈ ਪੂਰੇ ਪੰਜਾਬ ਦੇ ਵਿੱਚ।
ਪੈਕੇਜ ਦੀ ਤਾਂ ਜਿਹੜਾ ਮਤਲਬ ਉਹ 46,000 ਵਾਲਾ।
ਉਹ ਹਾਂ, 46,000 ਦੇ ਪੈਕੇਜ ਦੀ ਫ੍ਰੀ ਹੈ। ਜਿਹੜਾ ਸਮਾਨ ਪੁਰਾਣੇ ਬੱਟੇ ਨਵਾਂ ਲੈ ਕੇ ਆਉਂਦੇ, ਉਹਦੀ ਡਿਲੀਵਰੀ ਚਾਰਜ ਲੱਗਦੇ ਆ ਜੀ।
ਤੇ ਇਹ ਸੋਫਿਆਂ 'ਚ ਵੀ ਆਈ ਆ ਵੀ ਜੇ ਪੁਰਾਣਾ ਕਟਾ ਜੇ, ਜਿਹੜਾ ਤੁਹਾਡੇ ਤੋਂ ਲਿਆ ਵਾ ਕਟਾ ਸਕਦਾ।
ਹਾਂਜੀ ਹਾਂਜੀ, ਪੁਰਾਣਾ ਵੀ ਕਟਾ ਸਕਦਾ, ਸਾਥੋਂ ਵੀ ਲਿਆ ਕਟਾ ਸਕਦਾ ਜੀ।
ਤੇ ਡਾਈਨਿੰਗ ਟੇਬਲਾਂ ਦਾ ਕੀ ਹਿਸਾਬ?
ਡਾਈਨਿੰਗ ਟੇਬਲ ਆਪਣੇ ਕੋਲ ਜਿਵੇਂ 35,000 ਤੋਂ ਸ਼ੁਰੂ ਹੋ ਜਾਂਦੇ ਨੇ, 35,000, 40,000, 45,000, 50,000, ਜਿਹੋ ਜਿਹਾ ਮਰਜ਼ੀ ਲੈ ਲਓ ਜੀ। ਉਹਦੇ ਚੋਂ 5 10,000 ਦਾ ਡਾਈਨਿੰਗ ਟੇਬਲ ਕੱਟ ਦਾਂਗੇ ਜੀ।
ਜਿਹੜਾ ਅਗਲੇ ਦੇ ਘਰੇ ਪਿਆ।
ਜਿਹੜਾ ਅਗਲੇ ਘਰੇ ਪਿਆ ਜੀ।
ਅੱਛਾ।
ਹਾਂਜੀ।
ਆਹ ਪੱਥਰ ਜਿਹੇ ਵਾਲਾ ਆਹ ਕਿੰਨੇ ਦਾ?
ਇਹ ਜਿਵੇਂ ਹੈਗਾ ਜੀ 55,000 ਰੁਪਏ ਡਾਈਨਿੰਗ ਟੇਬਲ ਹੈ ਜੀ।
ਸਣੇ ਕੁਰਸੀਆਂ ਸਣੇ ਆ।
ਸਣੇ ਕੁਰਸੀਆਂ, ਸਣੇ ਟੇਬਲ, ਸਣੇ ਆਹ ਸਾਰਾ ਕੁਝ ਜੀ।
ਠੀਕ ਆ।
ਇਹ 45,000 ਰੁਪਏ ਦਾ ਜੀ।
ਅੱਛਾ, ਤੇ ਇਹਦੇ ਵਿੱਚੋਂ ਕਿੰਨਾ ਕੱਟ ਕੇ ਕਿੰਨੇ ਦਾ ਰਹਿ ਜੂਗਾ ਜੇ?
ਇਹ 45 ਚੋਂ 10 ਕੱਟ ਕੇ 35,000 ਰਹਿ ਜੂਗਾ ਜੀ।
35 ਦਾ ਰਹਿ ਜੂਗਾ?
ਹਾਂਜੀ।
35 ਦਾ ਰਹਿ ਜੂ।
ਬਾਕੀ ਕਿਸੇ ਨੇ ਸਸਤਾ ਲੈਣਾ, ਸਸਤਾ ਹੀ ਮਿਲ ਜੂ, 35,000 ਦਾ, 40,000 ਦਾ, ਜਿਹੋ ਜਿਹਾ ਮਰਜ਼ੀ ਲੈ ਲਓ ਜੀ। ਉਸ ਤਰ੍ਹਾਂ ਜਿਵੇਂ ਕੋਈ ਪਲੇਨ ਕੁਰਸੀ ਨਾਲ ਲੈਣਾ ਇਸ ਤਰ੍ਹਾਂ, ਇਹ 35,000 ਰੁਪਏ ਦਾ ਆ ਜੂਗਾ ਜੀ। ਜੇ ਕਿਸੇ ਨੇ ਕਢਾਈ ਵਾਲੀ ਕੁਰਸੀ ਨਾਲ ਲੈਣਾ ਹੋਇਆ, ਰੇਟ ਵਧੀਆ ਆਊਗਾ ਜੀ।
ਉਹੋ ਜਿਹਾ ਮਤਲਬ ਉਹ ਤਾਂ ਜਿਹੋ ਜਿਹਾ ਮਤਲਬ ਬੰਦਾ ਫਿਰ ਜਾਂਦਾ ਏ।
ਹਾਂਜੀ ਹਾਂਜੀ, ਜਿਹੋ ਜਿਹਾ ਗਾਹਕ ਨੇ ਚੀਜ਼ ਲੈਣੀ ਹੈਗੀ। ਸਟਾਕ ਦੀ ਕੋਈ ਕਮੀ ਨਹੀਂ, ਸਟਾਕ ਬਹੁਤ ਪਿਆ ਜੀ।
ਸਟਾਕ ਤਾਂ ਯਾਰ ਭਾਵੇਂ ਮੈਨੂੰ ਇੰਨਾ ਪਤਾ ਵੀ ਸਾਰਾ ਅੱਜ ਰਾਏਕੋਟ ਨੇ ਸਾਰੇ ਨੇ ਬਦਲਣਾ ਹੋਵੇ ਤਾਂ ਇਕੱਲੇ ਰਾਏਕੋਟ ਦੇ ਵਿੱਚ ਇਹ ਇਕੱਲੇ ਤੋਂ ਇਹਦੇ ਤੋਂ ਹੀ ਬੱਲੀ ਤੋਂ ਹੀ ਬਦਲ ਲੂ।
ਹਾਂਜੀ ਹਾਂਜੀ ਹਾਂਜੀ।
ਸਾਰੇ ਰਾਏਕੋਟ ਨੇ ਫਰਨੀਚਰ ਬਦਲਣਾ ਹੋਵੇ।
ਹਾਂਜੀ।
ਨਹੀਂ, ਵਾਕਈ ਹੈਗਾ। ਤੇ ਆਪਾਂ ਹੋਰ ਵੀ ਦੇਖੀਏ ਕੋਈ ਆਈਟਮ?
ਹੋਰ ਆਪਣੇ ਕੋਲ ਫਰਿੱਜਾਂ ਦਾ ਸਟਾਕ ਬਹੁਤ ਪਿਆ, ਕੂਲਰਾਂ ਦਾ ਬਹੁਤ ਪਿਆ ਜੀ। ਉੱਤੇ ਤੀਜੀ ਮੰਜ਼ਿਲ ਤਿਆਰ ਹੋ ਗਈ, ਉਹ 'ਚ ਵੀ ਸਟਾਕ ਲਾਤਾ, ਤੁਹਾਨੂੰ ਵੀ ਦਿਖਾ ਦਿੰਦੇ ਆ। ਕੂਲਰ ਕਾਲਰ ਬਹੁਤ ਸਟਾਕ ਪਿਆ ਜੀ ਆਪਣੇ ਕੋਲੇ।
ਮਤਲਬ ਕੋਈ ਚੱਕਰ ਨਹੀਂਗਾ ਜੇ ਕਿਸੇ
ਕੋਈ ਚੱਕਰ ਨਹੀਂ ਹੈਗਾ ਜੀ। ਤੁਹਾਨੂੰ ਤੀਜੀ ਦੇ ਹੀ ਗੇੜਾ ਮਰਵਾਉਣੇ ਆ, ਅਜੇ ਫਰਸ਼ ਫੁਰਸ਼ ਤਾਂ ਨਹੀਂ ਲਾਇਆ, ਤੁਹਾਨੂੰ ਤੀਜੀ ਦੇ ਵੀ ਗੇੜਾ ਮਰਵਾਉਣੇ ਹੈਗੇ।
ਵੈਸੇ ਇੱਕ ਵਾਰੀ ਆਪਾਂ ਜਿੰਨਾ ਕੁ ਹੈਗਾ, ਮੈਨੂੰ ਇੰਨਾ ਪਤਾ ਵੀ ਜੇ ਤੇਰਾ ਸਾਰਾ ਦਿਖਾਉਣ ਲੱਗੇ ਨਾ ਸ਼ੋਰੂਮ, ਮਾਲਕ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਵੱਡਾ ਹੋਰ ਵੱਡਾ ਹੋ ਜਾਣਾ।
ਹਾਂਜੀ।
ਤੇ ਫਿਰ ਆਪਾਂ ਨੂੰ ਟਾਈਮ ਬਹੁਤ ਲੱਗ ਜੂਗਾ, ਪਰ ਕੁੱਲ ਮਿਲਾ ਕੇ ਬਾਈ ਕੋਲੇ ਹਰੇਕ ਬੰਦੇ ਦੀ ਰੇਂਜ ਦੀ ਚੀਜ਼ ਹੈਗੀ ਆ। ਮਤਲਬ ਜਿਹੜੇ ਆਪਣੇ ਦਰਮਿਆਨੇ ਪਰਿਵਾਰ ਹੁੰਦੇ ਆ ਉਹਨਾਂ ਦੀ ਰੇਂਜ ਵਾਲਾ ਹੈਗਾ, ਜਿਹੜਾ ਥੋੜਾ ਜਿਹਾ ਘੱਟ ਬਜਟ ਵਾਲੇ ਬੰਦੇ ਆ ਉਹਨਾਂ ਵਾਲਾ ਵੀ ਹੈਗਾ, ਜੇ ਕੋਈ ਵੱਧ ਪੈਸੇ ਖਰਚਣੇ ਚਾਹੁੰਦਾ ਉਹਦੇ ਵਾਲਾ ਵੀ ਹੈਗਾ। ਗਾਰੰਟੀ ਵਾਲੀਆਂ ਚੀਜ਼ਾਂ ਹੈਗੀਆਂ। ਬਾਈ ਬੱਲੀ ਦੇ ਨਾਲ ਸੰਪਰਕ ਕਰ ਲਓ। ਜਿਹੜਾ ਤੁਸੀਂ ਸਮਾਨ ਮੰਨ ਲਓ ਬਾਈ ਤੋਂ ਖਰੀਦ ਲਿਆ, ਉਹ ਅੱਧਾ ਪੈਸਾ ਤਾਂ ਤੁਹਾਡਾ ਜਮ੍ਹਾਂ ਹੀ ਪਿਆ।
ਅੱਧਾ ਪੈਸਾ ਤੁਹਾਡਾ ਜਮ੍ਹਾਂ ਪਿਆ ਜੀ।
ਉਹ ਤਾਂ ਤੁਹਾਡੇ ਅੱਧੇ ਤਾਂ ਜਮ੍ਹਾਂ ਹੀ ਪਏ ਆ ਬੈਂਕ 'ਚ। ਮੰਨ ਲਓ ਅੱਧ ਮੁੱਲ 'ਚ ਤਾਂ ਇਹਦੇ ਵਾਲਾ ਫਰਨੀਚਰ 3 ਸਾਲਾਂ 'ਚ ਕਟਾ ਹੀ ਸਕਦੇ ਆ।
ਕਟਾਈ ਸਕਦੇ ਜੀ।
ਕਟਾਈ ਸਕਦੇ ਆ ਬਾਈ ਨੂੰ। ਤੇ ਬਾਕੀ ਜੇ ਤੁਹਾਡੇ ਕੋਲੇ ਫਰਨੀਚਰ ਹੈਗਾ, ਉਹਦਾ ਕਿਸੇ ਦੀ 5000 ਵੀ ਕੀਮਤ ਲੱਗ ਜੂਗੀ ਇੱਥੇ, ਕਿਸੇ ਦੀ 7 ਵੀ ਲੱਗ ਜੂਗੀ।
ਹਾਂਜੀ ਹਾਂਜੀ ਹਾਂਜੀ।
ਹਨਾ, ਜਿਵੇਂ ਏਸੀ ਦੀ 7000 ਲੱਗ ਜਾਂਦੀ।
ਏਸੀ 7000 ਹੋ ਗਿਆ ਜੀ, ਡਾਈਨਿੰਗ 10,000 ਹੋ ਗਿਆ ਜੀ, ਸੋਫਾ 5000 ਹੋ ਗਿਆ, ਬੈੱਡ 5000 ਹੋ ਗਿਆ, ਪੇਟੀ 5000 ਹੋ ਗਈ, ਅਲਮਾਰੀ 5000 ਹੋ ਗਈ।
ਹਾਂ, ਉਹ ਜੀ ਚੀਜ਼ ਆ ਜਿਹੜੀ ਤੁਹਾਡੇ ਘਰੇ ਪਈ ਆ, ਤੁਹਾਨੂੰ ਡਿੱਕਾ ਲਾਉਂਦੀ ਆ, ਇੱਥੋਂ ਬਦਲ ਕੇ ਨਵੀਂ ਲੈ ਜਾਓ, ਨਾਲ ਪੈਸੇ ਦੇ ਦਿਓ। ਤੇ ਬਾਈ ਹੁਣਾਂ ਦਾ ਨੰਬਰ ਆ ਜਿਹੜਾ ਨੋਟ ਕਰ ਲਓ ਸੱਜਣੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।